ਇਹ ਬਾਹਮਣਾਂ ਦਾ ਮੁੰਡਾ ਬਾਈ ਜੀ, ਬਾਹਮਣਾਂ ਦਾ। ਕਿਤੇ ਬਾਈ ਜੀ ਮਖੌਲ ਨਾ ਮੰਨਿਓ, ਚਰਚੇ ਆ ਮੁੰਡੇ ਗੱਭਰੂ ਦੇ ਅੱਜ। ਕੋਕੇ ਲਾਉਂਦਾ ਮੇਲਿਆਂ 'ਚ ਕੋਕੇ। ਕਹਿੰਦਾ ਪੰਡਤ ਨੇ ਹਲੇ ਫੱਟੀ 'ਚ ਕਿੱਲ ਲਾਇਆ ਹੋਇਆ। ਦੇਖਦੇ ਆ ਬਾਈ ਜੀ, ਤੇ ਨਾਲੇ ਉਧਰ ਇੰਦੂ ਮੇਘੋਵਾਲੀਆ ਵੀ ਆਇਆ ਹੋਇਆ, ਜਿਹੜਾ ਭੱਜੇ ਜਾਂਦੇ ਬਲਦਾਂ ਪਰ ਤੇ ਭੱਜ ਕੇ ਮੋੜਦਾ ਤੇ ਕੈਰੀ 'ਚ ਵੀ ਕੋਕੇ ਲਾਉਂਦਾ ਮੇਘੋ ਵਾਲੀਆ।
ਚੱਲ ਬਾਈ, ਇਹ ਉੱਪਰਲੇ ਪਾਸੇ ਬਾਈ ਜੀ ਗੁਰਿੰਦਰ ਸਿੰਗੜੀਵਾਲ ਦਾ, ਬਿੱਲੇ ਸਿੰਗੜੀਵਾਲ ਦਾ, ਸ਼ੌਂਕੀ ਅੱਤੋਵਾਲ ਦਾ ਬਾਈ ਸੂਬਾ ਸਿੰਘ ਹੋਰਾਂ ਦਾ, ਮਾਣਾ ਯੂਕੇ ਦਾ, ਪਾਲ ਯੂਕੇ ਦਾ। ਅੰਦਰਲੇ ਪਾਸੇ ਧੰਨ ਧੰਨ ਬਾਬਾ ਦਿਆਲ ਦਾਸ ਜੀ ਮੈਲੀ, ਪੰਮਾ ਮੈਲੀ। ਖਾਨਪੁਰ ਦੇ ਮੇਲੇ 'ਚ ਬਾਈ ਜੀ, ਇਹਨਾਂ ਗਊ ਦੇ ਜਾਇਆ ਨੇ ਪਹਿਲਾ ਨੰਬਰ ਕਰਿਆ ਤਾ ਖਾਨਪੁਰ ਦੇ ਮੇਲੇ 'ਚ। ਤੇ ਉਧਰ ਸੋਨੂ ਕਾਲੀਆਂ ਵਾਲਾ ਚਾਬਕੀ ਕਰ ਰਿਹਾ। ਅੱਪਾ, 45 ਸੈਕਿੰਡ 50 ਪੁਆਇੰਟ ਦਾ ਸਮਾਂ ਬਾਈ ਜੀ, 45-50 ਦਾ ਸਮਾਂ। ਘੜੀ ਪਰ ਤੇ ਦੇਖ ਕੇ ਲਿਖ ਲੈ ਮਿੱਤਰਾ, 45-50। ਹੈਲੋ। ਚੱਲ ਬਾਈ, ਇਹ ਜਸਵੀਰ ਕਟਾਰੋਂ ਆਰਪੀ ਚੰਦਿਆਣੀ, ਜਸਵੀਰ ਕਟਾਰੋਂ ਆਰਪੀ ਚੰਦਿਆਣੀ, ਉਹਨਾਂ ਦਾ ਜੋਟਾ ਜੀ। ਬਾਈ ਜੀ ਕਰ ਲਿਓ ਫਿੱਟ, ਦੇਖ ਲਿਓ ਸਾਊਂਡ ਨੂੰ। ਜਸਵੀਰ ਕਟਾਰੋਂ ਆਰਪੀ ਚੰਦਿਆਣੀ, ਸਾਊਂਡ ਦਾ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆ। ਜੈਨਪੁਰੀਆ, ਉਧਰ ਜੈਨਪੁਰੀਆ ਵੀ ਆ ਗਿਆ, ਮੋੜ ਤੋਂ ਮੁੜੀ ਵਾਲਾ। ਖੁਸ਼ ਰਹੋ, ਖੁਸ਼। ਬਾਈ ਜੀ ਆਵਾਜ਼ ਹੀ ਨਹੀਂ। ਅੱਪ, 45 ਸੈਕਿੰਡ 47 ਪੁਆਇੰਟ ਦਾ ਸਮਾਂ ਬਾਈ ਜੀ। ਚੱਲ ਬਾਈ, ਇਹ ਰਣਜੀਤ ਸਿੰਘ, ਇਹ ਦਲਾਵਰ ਸਿੰਘ ਜੀ ਦਿੱਲੀ ਰਾਣੇਵਾਲ ਟੱਪਰੀਆਂ ਦੇ। ਦਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ। ਉੱਪਰਲਾ ਬਲਦ ਬਾਈ ਜੀ ਅੰਦਰਲੇ ਪਾਸੇ ਅਵਤਾਰ ਸਿੰਘ ਜੀ ਬੇਗਮਪੁਰ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ। ਅਵਤਾਰ ਸਿੰਘ ਬੇਗਮਪੁਰ, ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ। ਮਗਰੇ ਬਾਈ ਜੀ ਰੱਖਿਓ ਜੋੜੀਆਂ ਤਿਆਰ ਵੀਰੋ। ਮੌਰੇ ਟਿਕਿਆ ਰਹਿਣ ਦੇ, ਉਰੇ ਜਿੱਥੇ ਟਿਕਾ ਲਿਆ ਬਸ। ਅੱਪਾ ਲੋ ਜੀ, ਸੋਹਣਾ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਕਰਾਰੀਆਂ ਦੇ ਦੰਦੇ ਭੋਰਦਾ। ਸਮਾਂ ਕਰ ਗਏ ਜੀ 40 ਜਮਾ 4, 44, 44 ਸੈਕਿੰਡ 66 ਪੁਆਇੰਟ ਦਾ ਸਮਾਂ। ਮਾਰੋ ਬਾਈ ਜੀ ਕੱਢ ਕੇ ਤਾੜੀਆਂ। ਵਧੀਆ ਸਮਾਂ ਲਾਇਆ ਗਊ ਦੇ ਜਾਇਆ ਨੇ। 44 66 ਦਾ ਸਮਾਂ ਕਰ ਗਏ ਜੀ ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ। ਨਾਲ ਬੋਲ ਭੱਜਿਆ ਅਵਤਾਰ ਸਿੰਘ ਹੋਰਾਂ ਦਾ ਪਿੰਡ ਬੇਗਮਪੁਰੀਆਂ। ਇਹ ਬੇਗਮਪੁਰੀਆ ਭੱਜਿਆ ਨਾਲ। ਪਹਿਲਾਂ ਘਰ ਸਮਾਂ ਕਢਾਰੋ ਵਾਲਿਆਂ ਨੇ ਲਾਇਆ ਹੋਇਆ ਤਾਂ।